ਨੰਨ੍ਹੀਆਂ ਨੰਨ੍ਹੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣਾਇਆ ਏ। ਇਹ ਕੀ ਕਹਿਰ ਕਮਾਇਆ ਪਾਪੀਆ, ਇਹ ਕੀ ਕਹਿਰ ਕਮਾਇਆ ਏ। ਇਹ ਕੀ ਕਹਿਰ ਕਮਾਇਆ ਪਾਪੀਆ, ਇਹ ਕੀ ਕਹਿਰ ਕਮਾਇਆ ਏ।
ਜਿਵੇਂ-ਜਿਵੇਂ ਬੱਚਿਆਂ ਦੀਆਂ ਛੁੱਟੀਆਂ ਖਤਮ ਹੋਣ ਜਾ ਰਹੀਆਂ ਨੇ, ਤਿਵੇਂ-ਤਿਵੇਂ ਹੀ ਗੁਰਮਤ ਕੈਂਪਾਂ ਦੀ ਵੀ ਸਮਾਪਤੀ ਹੋ ਰਹੀ ਹੈ। ਜੀ ਹਾਂ, ਇਹਨਾਂ ਛੁੱਟੀਆਂ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਪੱਧਰ ਤੇ ਗੁਰਮਤਿ ਸਿਖਲਾਈ ਕੈਂਪ ਚੱਲ ਰਹੇ ਸਨ। ਜੇਕਰ ਗੱਲ ਹਲਕਾ ਜੋਗਾ ਦੀ ਕਰ ਲਈਏ ਤਾਂ ਪਹਿਲੇ ਜ਼ੋਨ ਦੀ ਜਿੱਥੇ ਪਿਛਲੇ ਦਿਨੀ ਸਮਾਪਤੀ ਹੋ ਚੁੱਕੀ ਸੀ, ਤਾਂ ਹੁਣ ਦੂਸਰਾ ਜ਼ੋਨ ਦੇ ਕੈਂਪ ਵੀ ਲ- ਸਮਾਪਤੀ ਵੱਲ ਵਧ ਰਹੇ ਨੇ। ਇਸੇ ਲੜੀ ਤਹਿਤ ਪਿੰਡ ਠੂਠਿਆਂ ਵਾਲੀ, ਮਾਨਸਾ ਕੈਂਚੀਆਂ ਅਤੇ ਪਿੰਡ ਕੋਟ ਲੱਲੂ ਵਿਖੇ ਵੀ ਵੱਡੇ ਪੱਧਰ ਤੇ ਗੁਰਮਤਿ ਸਿਖਲਾਈ ਕੈਂਪ ਚੱਲ ਰਹੇ ਸੀ, ਜਿਨ੍ਹਾਂ ਦੀ ਬਹੁਤ ਜਲਦ ਸਮਾਪਤੀ ਹੋਣ ਜਾ ਰਹੀ ਹੈ। ਇਹਨਾਂ ਗੁਰਮਤਿ ਕੈਂਪਾਂ ਦੇ ਵਿੱਚ ਵੱਡੇ ਪੱਧਰ ਤੇ ਬੱਚਿਆਂ ਦੇ ਵੱਲੋਂ ਭਾਗ ਲਿਆ ਗਿਆ ਅਤੇ ਗੁਰਮਤਿ ਦੀ ਤਾਲੀਮ ਹਾਸਲ ਕੀਤੀ ਗਈ।
ਊੜਾ, ਆੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਘਾ, ਨਈਆ, ਚੱਚਾ, ਸੱਸਾ, ਜੱਜਾ, ਝੱਝਾ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ।
ਮੈਂ ਅੱਜ ਤੁਹਾਨੂੰ ਪੰਜ ਪਿਆਰਿਆਂ ਦੇ ਨਾਂ ਦੱਸਣ ਜਾ ਰਿਹਾ ਹਾਂ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਨੰਨ੍ਹੀਆਂ ਨੰਨ੍ਹੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣਾਇਆ ਏ। ਇਹ ਕੀ ਕਹਿਰ ਕਮਾਇਆ ਪਾਪੀਆ, ਇਹ ਕੀ ਕਹਿਰ ਕਮਾਇਆ ਏ। ਇਹ ਕੀ ਕਹਿਰ ਕਮਾਇਆ ਪਾਪੀਆ, ਇਹ ਕੀ ਕਹਿਰ ਕਮਾਇਆ ਏ। ਸ਼ੇਰਾਂ ਵਰਗੇ ਜਿਗਰ ਉਹਨਾਂ ਦੇ, ਧਮਕੀਆਂ ਤੋਂ ਨਾ ਡਰਦੇ। ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ। ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ। ਮੌਤ ਤੋਂ ਸਾਨੂੰ ਡਰ ਨਾ ਕੋਈ, ਜ਼ਾਲਮ ਨੂੰ ਵੰਗਾਰਦੇ। ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰਦੇ। ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰਦੇ। ਜਦ ਕੰਧ ਗਰਦਨ ਤੱਕ ਪੁੰਜੀ, ਸੂਬਾ ਫਿਰ ਅਜ਼ਮਾਉਂਦਾ। ਬਚਣਾ ਹੈ ਤਾਂ ਮੁਸਲਮਾਨ ਬਣ ਜਾਓ, ਆਖਰੀ ਵਾਰ ਦੁਹਰਾਉਂਦਾ। ਬਚਣਾ ਹੈ ਤਾਂ ਮੁਸਲਮਾਨ ਬਣ ਜਾਓ, ਆਖਰੀ ਵਾਰ ਦੁਹਰਾਉਂਦਾ। ਦਸ਼ਮੇਸ਼ ਪਿਤਾ ਦੇ ਪੁੱਤਰ ਅਸੀਂ, ਸਾਹਿਬਜ਼ਾਦੇ ਫਰਮਾਉਂਦੇ। ਜਾਨ ਤੋਂ ਵੱਧ ਹੈ ਸਿੱਖੀ ਪਿਆਰੀ, ਗੱਜ ਕੇ ਜੈਕਾਰ ਬੁਲਾਉਂਦੇ।
ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਉਸ ਵੇਲੇ ਦਾ ਸੁਣ ਲੋ ਹਾਲ ਜੀ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਛੋਟੀ ਉਮਰ ਦੇ ਦੋਨੋਂ ਬਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਜ਼ਿੰਦਗੀ ਦਾ ਹੁਣ ਐਤਬਾਰ ਨਾ ਕਰੀ, ਪੋਤਿਆਂ ਦਾ ਹੁਣ ਇੰਤਜ਼ਾਰ ਨਾ ਕਰੀ। ਜ਼ਿੰਦਗੀ ਦਾ ਹੁਣ ਐਤਬਾਰ ਨਾ ਕਰੀ, ਪੋਤਿਆਂ ਦਾ ਹੁਣ ਇੰਤਜ਼ਾਰ ਨਾ ਕਰੀ। ਛੱਡ ਗਏ ਸ਼ਰੀਰ ਨੀਹਾਂ 'ਚ ਸਮਾ ਗਏ, ਛੱਡ ਗਏ ਸ਼ਰੀਰ ਨੀਹਾਂ 'ਚ ਸਮਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਦਮ ਘੁੱਟਿਆ ਤਾਂ ਸੀ ਬੇਹੋਸ਼ ਹੋ ਗਏ, ਗੂੰਜਦੇ ਜੈਕਾਰੇ ਸੀ ਖਾਮੋਸ਼ ਹੋ ਗਏ। ਧਰਤੀ ਤੇ ਸਿੱਖੀ ਦੀਆਂ ਗੂੰਜਾਂ ਪਾ ਗਏ, ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ।
ਸੱਦਾ ਆ ਗਿਆ ਕਚਹਿਰੀ ਤੋਂ ਸਿਪਾਹੀ ਦਾ, ਸਮਾਂ ਆ ਗਿਆ ਏ ਦਾਦੀ ਤੋਂ ਜੁਦਾਈ ਦਾ। ਸੱਦਾ ਆ ਗਿਆ ਕਚਹਿਰੀ ਤੋਂ ਸਿਪਾਹੀ ਦਾ, ਸਮਾਂ ਆ ਗਿਆ ਏ ਦਾਦੀ ਤੋਂ ਜੁਦਾਈ ਦਾ। ਸਾਡੇ ਬੰਨ ਦਸਤਾਰ ਛੇਤੀ ਤੋਰ ਦੇ, ਨਾ ਦੇਰ ਜ਼ਰਾ ਲਾਈ ਦਾਦੀ ਏ। ਸਾਨੂੰ ਅੰਬਰਾਂ ਦੇ ਤਾਰਿਆਂ ਚ ਤੱਕੀ, ਜੇ ਮੁੜ ਕੇ ਨਾ ਆਏ ਦਾਦੀ ਏ।
ਇਹਨਾਂ ਕੈਂਪਾਂ ਦੌਰਾਨ ਜਿੱਥੇ ਬੱਚਿਆਂ ਵੱਲੋਂ ਗੁਰਮਤਿ ਦੀ ਤਾਲੀਮ ਹਾਸਲ ਕੀਤੀ ਜਾ ਰਹੀ ਹੈ, ਉੱਥੇ ਹੀ ਇਹਨਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਲਗਾਏ ਜਾ ਰਹੇ ਕੈਂਪਾਂ ਬਾਬਤ ਉਹਨਾਂ ਬੱਚਿਆਂ ਦੇ ਮਾਤਾ-ਪਿਤਾ ਕੀ ਕਹਿ ਰਹੇ ਨੇ, ਆਓ ਸੁਣਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਬੇਨਤੀ ਹੈ ਸੰਗਤਾਂ ਨੂੰ, ਵੱਧ ਤੋਂ ਵੱਧ ਬੱਚਿਆਂ ਨੂੰ ਗੁਰੂ ਘਰ ਦੇ ਵਿੱਚ ਗੁਰੂ ਘਰ ਦੇ ਨਾਲ ਜੋੜਿਆ ਜਾਵੇ। ਅੱਜ ਜੇ ਅਸੀਂ ਛੋਟੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਲੈ ਕੇ ਜਾਵਾਂਗੇ, ਉਹਨਾਂ ਨੂੰ ਗੁਰਦੁਆਰਾ ਸਾਹਿਬ ਬੈਠਣ ਦੀ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਨ ਦੀ ਸੋਝੀ ਆਵੇਗੀ। ਸੋ ਇਹ ਜੋ ਸਾਡੇ ਨਗਰ ਦੇ ਵਿੱਚ ਪਿੰਡ ਕੋਟ ਲੱਲੂ ਵਿਖੇ ਕੈਂਪ ਲਗਾਇਆ ਜਾ ਰਿਹਾ ਹੈ, ਪਿਛਲੇ ਸਮੇਂ ਤੋਂ ਲੈ ਕਰਕੇ ਸ਼੍ਰੋਮਣੀ ਕਮੇਟੀ ਪ੍ਰਬੰਧਕ ਸਾਡੇ gurpreet singh jhabbar member ਸਾਹਿਬਾਨ ਸੋ ਜਾਂ ਹਰ ਸਾਲ ਦੀ ਤਰ੍ਹਾਂ ਸਾਡੇ ਨਗਰ ਦੇ ਵਿੱਚ ਕੈਂਪ ਲਗਾਉਂਦੇ ਹਨ ਅਤੇ ਜੋ ਬੱਚੇ ਵਧੀਆ ਸਿੱਖਿਆ ਲੈ ਕਰਕੇ ਚੰਗੇ ਪਹਿਲੇ ਨੰਬਰ 'ਤੇ ਜਾਂ ਦੂਸਰੇ ਨੰਬਰ 'ਤੇ ਆਉਂਦੇ ਹੈ ਹਨ, ਉਹਨਾਂ ਨੂੰ ਬਣਦਾ ਇਨਾਮ ਦਿੱਤਾ ਜਾਂਦਾ ਹੈ।
ਜ਼ਿਕਰੇ ਖਾਸ ਹੈ ਕਿ ਇਹਨਾਂ ਗੁਰਮਤਿ ਕੈਂਪਾਂ ਦੀ ਸਮਾਪਤੀ ਤੋਂ ਉਪਰੰਤ ਵੱਡਾ ਵਿਸ਼ਾਲ ਸਮਾਗਮ ਮੈਂਬਰ ਸਰਦਾਰ gurpreet singh jhabbar ਹੋਰਾਂ ਦੀ ਅਗਵਾਈ ਦੇ ਵਿੱਚ ਪਿੰਡ ਫਫੜੇ ਭਾਈਕੇ ਵਿਖੇ ਤੀਹ ਜੂਨ ਵਾਲੇ ਦਿਨ ਉਲੀਕਿਆ ਗਿਆ ਹੈ, ਜਿੱਥੇ ਕਿ ਇਹਨਾਂ ਕੈਂਪਾਂ ਦੇ ਵਿੱਚੋਂ ਅੱਵਲ ਰਹਿਣ ਵਾਲੇ ਵਿਦਿਆਰਥੀਆਂ ਦਾ ਪੇਪਰ ਹੋਵੇਗਾ ਅਤੇ ਉਹਨਾਂ ਦੇ ਵਿੱਚੋਂ ਮੋਹਰੀ ਭੂਮਿਕਾ ਨਿਭਾਉਣ ਵਾਲੇ, ਭਾਵ ਕਿ ਪਹਿਲੇ ਨੰਬਰਾਂ ਤੇ ਆਉਣ ਵਾਲੇ ਵਿਦਿਆਰਥੀਆਂ ਨੂੰ ਵੱਡੇ ਇਨਾਮਾਂ ਦੇ ਨਾਲ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ gurpreet singh jhabbar ਹੋਰਾਂ ਦੇ ਵੱਲੋਂ ਸਨਮਾਨਿਤ ਵੀ ਕੀਤਾ ਜਾਵੇਗਾ।
ਇੱਕ ਤਾਂ ਜੀ ਸਿੱਖ ਰਹਿਤ ਮਰਿਆਦਾ ਦੀ ਬੁੱਕ ਪੜ੍ਹੀ ਹੈ ਜੀ, ਇੱਕ ਜੀ ਗੁਰੂ ਇਤਿਹਾਸ ਜਾਣੀਏ ਉਹ ਜੀ, ਇੱਕ ਖੂਨ ਸ਼ਹੀਦਾਂ ਦਾ ਜੀ, ਕਿਉਂਕਿ ਜੀ ਅਸੀਂ ਜੀ ਸਿੱਖੀ ਨਾਲ ਜੁੜਨ ਜੁੜੀਏ ਜੀ ਤਾਂ।
ਹੂੰ।
ਰਹਿਤ ਮਰਿਆਦਾ ਬਾਰੇ ਪੜ੍ਹਾਇਆ ਜਾਂਦਾ, ਗੁਰੂਆਂ ਦੇ ਇਤਿਹਾਸ ਬਾਰੇ ਪੜ੍ਹਾਇਆ ਜਾਂਦਾ ਹੈ, ਸ਼ਹੀਦਾਂ ਦੇ ਇਤਿਹਾਸ ਬਾਰੇ ਪੜ੍ਹਾਇਆ ਜਾਂਦਾ।
ਹਾਂ।
ਸਾਡੇ ਲਈ ਬਹੁਤ ਜ਼ਰੂਰੀ ਹੈ ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਨਸ਼ਿਆਂ ਵੱਲ ਜਾ ਰਹੀ ਆ।
ਹੂੰ।
ਲੋਕ ਫੋਨਾਂ ਨਾਲ ਹੀ ਅਟੈਚ ਰਹਿ ਗਏ ਇਕੱਲਾ।
ਹੂੰ।
ਸੋ ਇਹ ਚੀਜ਼ਾਂ ਕਿਸੇ ਨੂੰ ਵੀ ਜ਼ਿਆਦਾ ਪਤਾ ਨਹੀਂ ਹੁੰਦੀਆਂ ਜਦ ਆਪਾਂ ਪੁੱਛਦੇ ਹਾਂ, ਤਾਂ ਕਰਕੇ ਬਹੁਤ ਜ਼ਰੂਰੀ ਹੈ।
ਹੂੰ।
ਅਸੀਂ ਇੱਥੇ ਗੁਰੂ ਇਤਿਹਾਸ ਜਾਣ ਰਹੇ ਹਾਂ। ਜੋ ਵੀ ਗੁਰਸਿੱਖ ਗੁਰੂ ਸਾਹਿਬ ਤੋਂ ਲੈ ਕੇ ਹੁਣ ਤੱਕ ਸ਼ਹੀਦ ਹੋਏ ਨੇ, ਜੋ ਵੀ ਸਾਕੇ ਹੋਏ ਨੇ ਸਾਡੇ ਸਿੱਖ ਪੰਥ 'ਚ, ਉਸ ਬਾਰੇ ਜਾਣ ਰਹੇ ਹਾਂ ਅਤੇ ਬਹੁਤ ਬੱਚੇ ਜੁੜ ਰਹੇ ਨੇ। ਬਹੁਤ ਜ਼ਰੂਰੀ ਹੈ ਜੀ। ਜਿਸ ਤਰ੍ਹਾਂ ਬੱਚੇ ਅੱਜ ਕੱਲ੍ਹ ਨਸ਼ਿਆਂ ਵੱਲ ਜਾ ਰਹੇ ਹਨ ਜਾਂ ਹੋਰ ਵੀ ਸੋਸ਼ਲ ਮੀਡੀਆ ਵੱਲ ਤੋਂ ਦੇਖ ਕੇ ਬਹੁਤ ਬੱਚੇ ਸਿੱਖ ਪੰਥ ਤੋਂ ਮੁਨਕਰ ਹੋ ਰਹੇ ਹਨ, ਅਤੇ ਉਹਨਾਂ ਲਈ ਬਹੁਤ ਜ਼ਰੂਰੀ ਹੈ ਵੀ ਉਹ ਆਪਣੇ ਗੁਰੂ ਇਤਿਹਾਸ ਨੂੰ ਜਾਣਨ, ਗੁਰਬਾਣੀ ਬਾਰੇ ਜਾਣਨ ਅਤੇ ਗੁਰੂ ਘਰ ਵੱਲ ਜੁੜਨ।